ਉਹ ਪੁੱਛਣਾ ਚਾਹੁੰਦੇ ਸੀਗੇ ਕਿ ਰੈਟਰੋਗ੍ਰੇਸ਼ਨ ਕੀ ਹੈ, ਪਲੈਨਟ ਰੈਟਰੋਗ੍ਰੇਡ ਕਰਦਾ ਆ, ਇਹ ਕੀ ਚੀਜ਼ ਹੈਗੀ ਆ ਐਸਟ੍ਰੋਲੋਜੀ ਦੇ ਵਿੱਚ, ਇਸ ਕਨਸੈਪਟ ਤੇ ਤੁਸੀਂ ਚਾਨਣਾ।
ਪਹਿਲਾਂ ਜਿਹੜੇ ਪਲੈਨਟਸ ਹੈਗੇ ਆ, ਇਹਨਾਂ ਦਾ ਸਭ ਤੋਂ ਪਹਿਲਾਂ ਤਾਂ ਜਿਹੜਾ ਇਹਨਾਂ ਦਾ ਪ੍ਰਭਾਵ ਸਾਡੀ ਨਾ ਨੇਚਰ ਤੇ ਪੈਂਦਾ, ਕੁਦਰਤ ਤੇ ਪੈਂਦਾ, ਜਿਹਨੂੰ ਆਪਾਂ ਕਹਿੰਦੇ ਹਾਂ ਮੌਸਮ ਚੇਂਜ ਹੁੰਦੇ ਨੇ ਸਾਡੇ, ਜਾਂ ਕਹਿ ਲਓ ਵੀ ਮੁੰਡੇਨ ਅਸਲ 'ਚ ਐਸਟ੍ਰੋਲੋਜੀ ਕਹਿੰਦੇ ਹਾਂ। ਕਈ ਵਾਰੀ ਆਪਾਂ ਕਹਿੰਦੇ ਹਾਂ ਵੀ ਭੂਕੰਪ ਆ ਗਿਆ ਜਾਂ ਕਿਸੇ ਦੇ ਕੁਝ ਹੋ ਗਿਆ, ਪ੍ਰੋਬਲਮ ਆ ਗਈ ਅਰਥ ਤੇ, ਜਿਹੜੀ ਚੇਂਜਸ ਹੁੰਦੀਆਂ ਨੇ ਪਲੈਨਟ ਦੀ ਮੋਸ਼ਨ ਮੂਵਮੈਂਟ ਦੇ ਨਾਲ ਚੇਂਜਿੰਗ, ਜੁਪੀਟਰ ਦੀ ਜਦੋਂ ਮੂਵਮੈਂਟ ਚੇਂਜ ਹੁੰਦੀ ਆ, there is a certain impact on the earth ਕਿ ਵੀ ਇਹ ਪਹਿਲਾਂ ਸ੍ਰਿਸ਼ਟੀ ਤੇ ਪੈਂਦਾ ਹੈ, ਨੇਚਰ ਤੇ ਪੈਂਦਾ, then ਫਿਰ ਸਾਡੇ ਬੰਦਿਆਂ ਦੇ ਉੱਤੇ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਜਿੱਥੇ ਜਿੱਥੇ ਇਹਨਾਂ ਦੀ ਸਾਈਨ ਦੇ ਵਿੱਚ ਜਿਹੜੇ ਹੋਰੋਸਕੋਪ 'ਚ ਪਲੇਸਮੈਂਟ ਹੈਗੀ ਆ, ਉਸ ਦੇ ਅਕੋਰਡਿੰਗਲੀ ਫਿਰ ਇਹ ਪ੍ਰਭਾਵਿਤ ਕਰਦੇ ਨੇ ਇਹ। ਇਹਦੀ ਜਿਹੜੀ ਅਸਲ 'ਚ ਐਸਟ੍ਰੋਲੋਜੀ ਦੇ ਵਿੱਚ ਜਿਹੜੀ ਟਰਮ ਹੈਗੀ ਰੈਟਰੋਗ੍ਰੇਸ਼ਨ, ਕਿੱਦਾਂ ਇਹਦੀ ਕੀ ਟਰਮ ਕਿੱਦਾਂ ਲਾਗੂ ਕੀਤਾ ਜਾਂਦਾ ਹੈ, ਕਿਉਂਕਿ ਜਦੋਂ ਵੀ ਕੋਈ ਪਲੈਨਟ ਰੈਟਰੋਗ੍ਰੇਟਡ ਹੁੰਦਾ, ਇਹਦੀ ਆਪਣੀ ਇੰਪੋਰਟੈਂਸ ਹੁੰਦੀ ਹੈ, ਇਹਦਾ ਆਪਣਾ ਇਹਦਾ ਨਾ ਰਿਜ਼ਲਟ ਆਉਂਦਾ ਆ। ਪ੍ਰੋਬਲਮ ਉਦੋਂ ਆਉਂਦੀ ਹੈ ਕਿ ਇੱਕ ਸਰਟਨ ਪਲੈਨਟ ਦੇਖਣਾ ਪੈਂਦਾ ਵੀ ਕਿਹੜੇ ਹਾਊਸ 'ਚ ਇਹ ਰੈਟਰੋਗ੍ਰੇਟ ਹੋ ਰਿਹਾ। ਹੁੰਦਾ ਕੀ ਆ ਨਾ, ਜਿਹੜੇ ਹਾਊਸ 'ਚ ਬੈਠਾ ਹੈਗਾ ਆ, ਜਦੋਂ ਇਹ ਰੈਟਰੋਗ੍ਰੇਟ ਮੋਸ਼ਨ ਦੇ ਵਿੱਚ ਹੁੰਦਾ ਆ, ਜੋ ਅਸੀਂ ਸਟੱਡੀ ਦੇਖਿਆ, ਜੋ ਅਸੀਂ ਐਕਸਪੀਰੀਅੰਸ ਦੇਖਿਆ ਕਿ ਇੱਕ ਹਾਊਸ ਜਿਹੜਾ ਪਹਿਲਾ ਹੈਗਾ ਨਾ, ਜਿਹੜਾ ਬੈਕ ਦਾ ਹਾਊਸ ਆ, ਇਹ ਉਹਦਾ ਵੀ ਰਿਜ਼ਲਟ ਦੇਣ ਲੱਗ ਜਾਂਦਾ। ਪਰ ਪ੍ਰੋਬਲਮ ਇਹਦੀ ਉੱਥੇ ਆਉਂਦੀ ਹੈ ਵੀ ਜਦੋਂ ਇਹ ਰੈਟਰੋਗ੍ਰੇਟ ਮੋਸ਼ਨ ਦੇ ਵਿੱਚ ਹੁੰਦਾ ਹੈ ਨਾ, ਜਿਹੜੇ ਹਾਊਸ 'ਚ ਬੈਠਾ ਹੁੰਦਾ ਉਹਦਾ ਰਿਜ਼ਲਟ ਖਰਾਬ ਕਰ ਦਿੰਦਾ ਜਾ ਕੇ। So this is a reason ਕਿ ਵੀ ਐਸਟ੍ਰੋਲੋਜੀ ਵਿੱਚ ਜਦੋਂ ਪਲੈਨਟ ਕੋਈ ਵੀ ਰੈਟਰੋਗ੍ਰੇਡ ਕਰਦਾ ਹੈ, ਇਹਦੀ ਬੜੀ ਪੋਜੀਸ਼ਨ ਦੇਖਣੀ ਪੈਂਦੀ ਹੈ ਵੀ ਪਲੈਨਟ ਕਿਹੜਾ ਰੈਟਰੋਗ੍ਰੇਡ ਹੋਇਆ, ਕਿਹੜੇ ਸਾਈਨ 'ਚ ਹੋਇਆ, ਕਿਹੜੇ ਹਾਊਸ ਦਾ ਰਿਜ਼ਲਟ ਖਰਾਬ ਕਰ ਰਿਹਾ, ਕਿਹੜੇ ਹਾਊਸ ਦਾ ਰਿਜ਼ਲਟ ਹੋਰ ਐਂਪਲੀਫਾਈ ਜ਼ਿਆਦਾ ਕਰਕੇ ਦੇ ਰਿਹਾ ਬੈਠ ਕੇ।